ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਸ਼੍ਰੀ ਅਕਾਲ ਤਖਤ ਸਾਹਿਬ ਉਤੇ ਧਾਰਮਿਕ ਸਜ਼ਾ ਲੱਗਣ ਤੋਂ ਬਾਅਦ ਗੁਰਮਤਿ ਅਨੁਸਾਰ ਨਿਮਰਤਾ ਨਾਲ ਅਮਲ ਕਰਦੇ ਹੋਏ ਸ਼੍ਰੀ ਗੁਰੂ ਕੇ ਮਹਿਲ ਤੱਕ ਨੰਗੇ ਪੈਰ ਸਫਾਈ ਕਰਦੇ ਹੋਏ ਨਜ਼ਰ ਆਏ। ਉਹਨਾਂ ਨੇ ਰਸਤੇ ਵਿੱਚ ਪਏ ਕੂਰੇ-ਕਿਰਗਰ ਨੂੰ ਆਪਣੇ ਹੱਥੀਂ ਸਫਾਈ ਕੀਤੀ ਅਤੇ ਸੰਗਤਾਂ ਨਾਲ ਨਿਮਰਤਾ ਨਾਲ ਪਛਤਾਵਾ ਦੀ ਮਿਸਾਲ ਪੇਸ਼ ਕੀਤੀ। ਮੰਤਰੀ ਹਰਜੋਤ ਸਿੰਘ ਬੈਂਸ ਨੇ ਅਕਾਲ ਤਖਤ ਸਾਹਿਬ ਦੇ ਚੇੇ ਪੇਸ਼ ਹੋ ਕੇ ਆਪਣੀ ਪੂਰਬ ਦੀ ਖੀਮਾ ਮੰਗੀ ਜਿਸ ਤੋਂ ਬਾਅਦ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਸੇਵਾ ਦੀ ਸਜਾ ਲਗਾਈ ਗਈ ਜਿਸ ਵਿੱਚ ਸਜਾ ਤਹਿਤ ਉਹਨਾਂ ਨੇ ਨੰਗੇ ਪੈਰੀ ਸੇਵਾ ਕਰਕੇ ਸਿੱਖ ਸਿਧਾਂਤਾਂ ਦੀ ਪਾਲਣਾ ਦੀ ਮਿਸਾਲ ਸਥਾਪਿਤ ਕੀਤੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਮੈਂ ਨਿਮਾਣਾ ਸਿੱਖਾਂ ਮੇਰੇ ਕੋਲ ਕੋਈ ਵੀ ਹਸਤੀ ਨਹੀਂ ਕੋਈ ਔਕਾਤ ਨਹੀਂ ਜੋ ਕੁਝ ਵੀ ਮਾਨ ਸਨਮਾਨ ਮਿਲਿਆ ਹੈ ਉਹ ਸਿਰਫ ਗੁਰੂ ਸਾਹਿਬਾਂ ਦੀ ਕਿਰਪਾ ਕਰਕੇ ਹੀ ਮਿਲਿਆ ਹੋਰ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਆਖਿਆ ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਪਹਿਲਾਂ ਆਪ ਸਭ ਦੇ ਰਾਹੀਂ ਮੈਸਮੁੱਛੀ ਸਾਧ ਸੰਗਤ ਨੂੰ ਫਤੇ ਅਰਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਸਿਰ ਵਾਹਿਗੁਰੂ ਜੀ ਕੀ ਫਤਿਹ ਆ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਨੂੰ ਅਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ समर्पित है ते ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕ ਸੇਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਨ ਆਤਮਸਤਖ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਨਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੂਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਨ ਕਰ ਸਕਦਾ ਮਹਿਮਾਨ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀਸ ਅਰਪਣ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨ ਬਿਨ ਬảo ਹੂੰਗਾ ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆਂ ਸਾਹਿਬ ਦੋ ਹੋ ਕੁਨਾਂਵੇਂ ਹੋਏ ਨੇ ਕਿ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਹਣੀ ਤੋਂ ਸੇਵਾ ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਬੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ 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 ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਕਿ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਅਸਥਾ ਹੈ ਕੋਈ ਵੀ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਨ ਬਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਪੂਰੇ ਕਰਾਂਗੇ ਤੇ ਹਾਂਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਸੁਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤੱਕ ਸਭ ਤੋਂ ਉ ਹੁਕਮ ਹੈ ਮੇਰੇ 6ਵੇਂ ਪਾਛੇ ਦਾ ਹੁਕਮ ਹੈ ਤੇ ਮਸੂਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਧੰਨਵਾਦ